J B S video ਤੇ ਸਾਰੇ ਕਿਸਾਨ ਵੀਰਾਂ ਤੇ ਭੈਣਾਂ ਦਾ ਸਵਾਗਤ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸਾਨ ਦੋਸਤੋ, ਅੱਜ ਤੁਹਾਡੇ ਲਈ ਪਹੁੰਚੇ ਆ ਧਨਾਸ ਪਿੰਡ, near Chandigarh, Sandhu dairy farm. Owner name Amarjit Singh. ਖਰੀਦ ਵੇਚ ਦਾ ਕੰਮ ਆ ਇਹਨਾਂ ਦਾ ਔਰ ਬਹੁਤ ਟੌਪ ਕੁਆਲਿਟੀ ਦੀਆਂ ਝੋਟੀਆਂ ਮੁਰਾ ਤੁਹਾਨੂੰ ਇੱਥੋਂ ਮਿਲ ਜਾਣਗੀਆਂ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਰਿਕੁਐਸਟ ਆ, ਜਿਹੜੇ ਵੀਰ ਭੈਣ ਚੈਨਲ ਤੇ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਪਹਿਲਾਂ ਤੁਹਾਡੇ ਕੋਲ ਪਹੁੰਚੇ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਕਿਸਾਨ ਦੋਸਤੋ, ਆਜੋ ਅਮਰਜੀਤ ਦੇ ਨਾਲ ਕਰਦੇ ਹਾਂ ਗੱਲਬਾਤ। ਅਮਰਜੀਤ, ਕੀ ਹਾਲ ਆ?
ਵਧੀਆ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਠੀਕ ਆ ਘਰ ਪਰਿਵਾਰ?
ਹਾਂਜੀ, ਸਭ ਠੀਕ ਠਾਕ ਹੈ ਜੀ, ਤੁਸੀਂ ਸੁਣਾਓ ਜੀ।
ਅਮਰ ਵਧੀਆ। ਅਮਰਜੀਤ, ਪਹਿਲਾਂ ਤਾਂ ਪਿੰਡ ਦੀ ਡਿਟੇਲ ਦੱਸ ਦੇ ਆਪਦੇ ਦੀ।
ਮੇਰਾ ਪਿੰਡ ਧਨਾਸ ਹੈ ਜੀ, ਚੰਡੀਗੜ੍ਹ ਦੇ ਵਿੱਚ ਪੈਂਦਾ ਜੀ ਇਹ।
ਠੀਕ ਆ, ਤੇ ਮੋਬਾਈਲ ਨੰਬਰ?
ਅਠਾਨਵੇਂ ਅਠਾਸੀ ਤਰਵੰਜਾ ਨੜਿਨਵੇਂ ਛੱਤੀ ਜੀ।
ਓਕੇ। ਤੇ ਅਮਰਜੀਤ, ਕਿੰਨਾ ਕੁ ਪੁਰਾਣਾ ਕੰਮ ਆ?
ਕਾਫੀ ਟਾਈਮ, ਪੰਦਰਾਂ ਸੋਲਾਂ ਸਾਲ ਮੈਨੂੰ ਹੋ ਗਏ ਜੀ ਕਰਦੇ ਨੂੰ। ਉਸ ਤੋਂ ਪਹਿਲਾਂ ਮੇਰਾ ਬਾਪੂ ਕਰਦਾ ਸੀ ਜੀ।
ਠੀਕ ਹੈ, ਫਾਦਰ ਸਾਹਿਬ ਕਰਦੇ ਸੀਗੇ।
ਹਾਂਜੀ ਹਾਂਜੀ, ਫਾਦਰ ਸਾਹਿਬ ਜੀ।
ਠੀਕ ਆ। ਤੇ ਅਮਰਜੀਤ, ਜਿਵੇਂ ਦੋ ਟਾਈਮ ਤਿੰਨ ਟਾਈਮ ਕਈ ਵਾਰੀ ਕੋਈ ਪਸ਼ੂ ਚੋ ਕੇ ਦੇਖਣਾ ਚਾਹੁੰਦਾ,
ਹਾਂਜੀ, ਜਦ ਮਰਜ਼ੀ ਕੋਈ ਵੀ ਆ ਸਕਦਾ, ਜਿੱਕਣ ਮਰਜ਼ੀ, ਦੋ ਦਿਨ 'ਚ ਹੋਵੋ, ਤਿੰਨ ਦਿਨ 'ਚ ਹੋਵੇ, ਇੱਥੇ ਰਹੋ, ਮੇਰੇ ਕੋਲ ਕੋਈ ਦਿੱਕਤ ਨਹੀਂ ਜੀ ਇਹੋ ਜਿਹੀ।
ਖਾਣ ਪੀਣ ਦੀ ਫੈਸਿਲਿਟੀ ਹੈਗੀ ਹੈ?
ਸਭ ਕੁਛ ਮਿਲੂਗਾ ਜੀ, ਰੋਟੀ ਪਾਣੀ ਸਭ ਕੁਛ ਮਿਲੂ, ਜੋ ਕਹੂਗਾ ਬੰਦਾ ਉਹੀ ਮਿਲੂਗਾ ਜੀ।
ਠੀਕ ਆ। ਤੇ ਹਰ ਟਾਈਮ ਕਿੰਨੀਆਂ ਝੋਟੀਆਂ ਸੇਲ ਦੇ ਲਈ ਅਵੇਲੇਬਲ?
ਸੱਤ ਅੱਠ ਝੋਟੀਆਂ ਸਾਡੇ ਕੋਲ ਹਰ ਟਾਈਮ ਹੁੰਦੀਆਂ ਜੀ।
ਅੱਜ ਕਿੰਨੀਆਂ ਝੋਟੀਆਂ ਦਿਖਾਓਗੇ?
ਇਸ ਟਾਈਮ ਸੱਤ ਅੱਠ ਝੋਟੀਆਂ ਜੀ, ਖਬਰ ਦਸੇ ਹੋਵੇ ਜੀ, ਮੈਂ ਗਿਣੀਆਂ ਨਹੀਂ ਜੀ।
ਠੀਕ ਆ।
ਹਾਂਜੀ
ਤੇ ਇਹ ਵੀਰ ਜੀ ਮੇਰੇ ਸਬਸਕ੍ਰਾਈਬਰ ਆ ਕਿਸਾਨ ਦੋਸਤੋ ਜਿਹੜੇ ਨਾਲ ਖੜੇ ਨੇ। ਵੀਰ ਜੀ, ਕੀ ਨਾਮ ਆ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਅਵਤਾਰ ਸਿੰਘ।
ਸਤਿ ਸ੍ਰੀ ਅਕਾਲ ਜੀ।
ਅਵਤਾਰ ਸਿੰਘ, ਪਿੰਡ ਕੈਂਵਾਲਾ, ਚੰਡੀਗੜ੍ਹ।
ਅਵਤਾਰ ਸਿੰਘ, ਕਿਹੜੇ ਪਿੰਡ ਤੋਂ? ਠੀਕ ਆ। ਤੇ ਅਮਰਜੀਤ ਦੇ ਨਾਲ ਕਦੋਂ ਤੋਂ ਜੁੜੇ ਹੋਏ ਤੁਸੀਂ?
ਦੋ ਸਾਲ ਤੋਂ।
ਕਿਸ ਤਰ੍ਹਾਂ ਜੁੜੇ,
ਆਪਕਾ ਚੈਨਲ ਦੇਖ ਕੇ। ਦੋ ਦੋ ਹਜ਼ਾਰ ਬਾਈ।
ਕਿਹੜੇ ਸੰਨ 'ਚ? ਠੀਕ ਆ। ਪਹਿਲੀ ਮੱਝ ਮੇਰੇ ਚੈਨਲ ਤੋਂ ਖਰੀਦੀ ਸੀ ਅਮਰਜੀਤ ਦੀ ਵੀਡੀਓ ਦੇਖ ਕੇ।
ਬਿਲਕੁਲ, ਆਪਕਾ ਚੈਨਲ ਦੇਖ ਕੇ।
ਠੀਕ ਆ। ਤੇ ਖਰੀਦ ਵੇਚ ਕਰਦੇ ਹੋ ਤੁਸੀਂ?
ਨਹੀਂ ਨਹੀਂ, ਸ਼ੌਂਕੀਆ ਕੰਮ ਆ, ਘਰ ਰੱਖਦੇ।
ਠੀਕ ਆ, ਘਰੇ ਡੈਰੀ ਫਾਰਮਾਂ ਨਾਲ।
ਕਰ ਦੇ।
ਠੀਕ ਆ। ਕਿੱਦਾਂ ਦੀਆਂ ਵੀਡੀਓ ਲੱਗਦੀਆਂ ਵੀਰ ਜੀ?
ਬਹੁਤ ਵਧੀਆ ਜੀ।
ਠੀਕ ਆ। ਤੇ ਅਮਰਜੀਤ, ਹੁਣ ਝੋਟੀਆਂ ਸਾਰੀਆਂ ਚਲਾ ਕੇ ਦਿਖਾ ਦਿਓ ਨਾਲੇ।
ਹਾਂਜੀ ਹਾਂਜੀ, ਚਲਾ ਕੇ।
ਕਿਸਾਨ ਦੋਸਤੋ, ਅਮਰਜੀਤ ਦੀ ਪਹਿਲੇ ਨੰਬਰ ਵਾਲੀ ਝੋਟੀ ਬਹੁਤ ਟੌਪ ਕੁਆਲਿਟੀ ਦਾ ਕੰਮ ਆ। ਮੋਬਾਈਲ ਨੰਬਰ ਇਹਨਾਂ ਦਾ ਸਕਰੀਨ ਤੇ ਚੱਲ ਰਿਹਾ ਵਾ ਔਰ ਤੁਸੀਂ ਝੋਟੀਆਂ ਖਰੀਦਣ ਦੇ ਲਈ ਸੰਪਰਕ ਕਰ ਸਕਦੇ ਹੋ। ਬੋਲੀ ਪੁਆਧੀ। ਕਿਸਾਨ ਦੋਸਤੋ, ਜਿਹੜੀਆਂ ਤੁਸੀਂ ਸਕਰੀਨ ਤੇ ਝੋਟੀਆਂ ਦੇਖ ਰਹੇ ਹੋ, ਸਾਰਾ ਮਾਲ ਹਰਿਆਣੇ ਤੋਂ ਖਰੀਦਿਆ ਹੋਇਆ ਵਾ। ਅੰਦਾਜ਼ਨ ਪਹਿਲੇ ਸੂਏ ਦੀ ਹੋਣੀ ਹੈ ਝੋਟੀ। ਦੂਜੇ ਨੰਬਰ ਵਾਲੀ ਝੋਟੀ ਕਿਸਾਨ ਦੋਸਤੋ ਬਲੈਕ ਕਲਰ 'ਚ, ਬਿਲਕੁਲ ਬਲੈਕ।
ਤਿੰਨ ਨੰਬਰ ਝੋਟੀ ਦੋਸਤੋ, ਡਿਟੇਲ ਸਾਰਿਆਂ ਦੀ ਇਕੱਠੀਆਂ ਦੀ ਜਾਣ ਲਾਂਗੇ। ਤਾਜ਼ੀਆਂ ਸੂਈਆਂ ਹੋਈਆਂ ਬਿਲਕੁਲ,
ਇਹ ਰਾਤ ਦੀ ਸੂਈ ਹੋਈ ਹੈ।
ਨਾੜੂਏ ਨਾਲ ਆ ਬੱਚਿਆਂ ਦੇ। ਚਾਰ ਨੰਬਰ ਝੋਟੀ ਕਿਸਾਨ ਦੋਸਤੋ, ਬਲੈਕ ਕਲਰ 'ਚ, ਕੱਦ ਕਾਠ ਦੇਖ ਸਕਦੇ ਹੋ। ਪਹਿਲੇ ਸੂਏ ਦੀਆਂ ਸਾਰੀਆਂ ਝੋਟੀਆਂ ਇਹ। ਕੁੰਡੇ ਸਿੰਗ, ਕਲਰ ਬਲੈਕ। ਪੰਜ ਨੰਬਰ ਝੋਟੀ ਦੋਸਤੋ ਅਮਰਜੀਤ ਦੀ, ਅਠਾਰਾਂ ਲੀਟਰ ਦੁੱਧ ਵਾਲੀ, ਬਹੁਤ ਸੋਹਣਾ ਅਡਰ ਬਣਾਇਆ ਹੋਇਆ ਤੇ ਥਣ ਵੀ ਪੂਰੀ ਬਿੱਥੀ ਤੇ ਲੱਗੇ ਹੋਏ ਆ, ਪ੍ਰੋਪਰ ਸਪੇਸ ਤੇ, ਔਰ ਕੱਦ ਕਾਠ ਵੀ ਤੁਸੀਂ ਦੇਖ ਸਕਦੇ ਹੋ, ਹਾਈਟ। ਚੰਗੇ ਦੁੱਧ ਵਾਲੀਆਂ ਝੋਟੀਆਂ, ਪਤਲੀ ਚਮੜੀ ਦੀਆਂ। ਦੋਸਤੋ ਛੇ ਨੰਬਰ ਝੋਟੀ, ਇਹਦੀ ਵੀ ਹਾਈਟ ਬੇਲ ਤੁਸੀਂ ਦੇਖ ਸਕਦੇ ਹੋ, ਕਲਰ ਬਲੈਕ। ਤੁਹਾਨੂੰ ਇੱਥੋਂ ਮੋਹਰਾ ਨਸਲ ਦੀਆਂ ਝੋਟੀਆਂ ਮਿਲ ਜਾਣਗੀਆਂ। ਹਰ ਟਾਈਮ ਪੰਜ ਸੱਤ ਝੋਟੀਆਂ ਸੇਲ ਦੇ ਲਈ ਅਵੇਲੇਬਲ ਹੁੰਦੀਆਂ, ਚੰਗੇ ਦੁੱਧ ਵਾਲੀਆਂ, ਜਾਇਜ਼ ਰੇਟ ਦੀਆਂ। ਕੁਆਲਿਟੀ ਦੇ ਹਿਸਾਬ ਨਾਲ ਤਾਂ ਦੋਸਤੋ ਤੁਸੀਂ ਸਿਆਣੇ ਹੋ, ਰੇਟ ਵਧਣਾ ਹੀ ਆ।
ਕਿਹੜਾ ਜੀ? ਸੋਨੀ ਗਿਆ ਉਹਦੇ ਕੋਲ।
ਅਮਰਜੀਤ, ਜਿਹੜੀਆਂ ਤੂੰ ਹੁਣ ਛੇ ਝੋਟੀਆਂ ਦਿਖਾਈਆਂ ਵਾ, ਕਿਹੜੇ ਸੂਏ ਦੀਆਂ ਇਹ?
ਹਾਂਜੀ ਹਾਂਜੀ ਵੀਰੇ, ਸਾਰੀਆਂ ਪਹਿਲੇ ਸੂਏ ਦੀਆਂ ਜੀ ਆਪਣੇ ਕੋਲ ਜੀ।
ਕਿੰਨੇ ਦੰਦ?
ਕੋਈ ਦੋ ਦੰਦ ਹੈ ਜੀ, ਕੋਈ ਚਾਰ ਦੰਦ ਹੈ ਜੀ। ਬਸ ਸਾਰੀਆਂ ਸੂਈ ਵੀਆਂ ਜੀ।
ਸੂ ਚੁੱਕੀਆਂ? ਬੱਚੇ ਕੀ ਆ ਇਹਨਾਂ ਦੇ ਮਗਰ?
ਕਿਸੇ ਦੇ ਮਗਰ ਕੱਟੀ ਹੈ ਜੀ, ਕਿਸੇ ਦੇ ਮਗਰ ਕੱਟਾ ਹੈ ਜੀ, ਇੱਦਾਂ
ਠੀਕ ਆ। ਕਿੰਨੀ ਕਿੰਨੀ ਮਿਲਕ ਕਪੈਸਿਟੀ ਵਾਲੀਆਂ ਇਹ?
ਤੇਰਾਂ ਚੌਦਾਂ ਚੌਦਾਂ ਕਿਲੋ ਜੀ, ਦੋਵਾਂ ਥੱਲੇ ਅਠਾਰਾਂ ਅਠਾਰਾਂ ਕਿਲੋ ਵੀ ਤਿਆਰ ਹੈ ਜੀ। ਇੱਕ ਆਪਾਂ ਨੇ ਜਿਹੜੀ ਸੇਲ ਕੀਤੀ ਹੈ ਜੀ, ਇੱਕ ਵੈਸੇ ਜੀ ਕੋਲ ਜੀ ਅਠਾਰਾਂ ਕਿਲੋ ਤਿਆਰ ਹੈ ਜੀ ਉਹਦੇ ਨੀਚੇ ਜੀ।
ਠੀਕ ਆ। ਕਿੰਨੇ ਕਿੰਨੇ ਰੇਟ ਵਾਲੀਆਂ ਇਹ?
ਰੇਟ ਜੀ ਕਿਸੇ ਦਾ ਇੱਕ ਲੱਖ ਚਾਲੀ, ਕਿਸੇ ਦਾ ਇੱਕ ਲੱਖ ਪੰਜਾਹ। ਜਿਹੜੀਆਂ ਦੋ ਨੇ ਜੀ ਉਹ ਜ਼ਿਆਦਾ ਮਹਿੰਗੀਆਂ ਜੀ ਆਪਣੇ ਕੋਲ।
ਘੱਟ ਤੋਂ ਘੱਟ ਕਿੰਨੇ ਵਾਲੀ ਆ ਅਮਰਜੀਤ ਅੱਜ?
ਘੱਟ ਤੋਂ ਘੱਟ ਇੱਕ ਲੱਖ ਪੰਜ ਹਜ਼ਾਰ ਦੀ ਹੈ ਜੀ।
ਇੱਕ ਲੱਖ ਪੰਜ ਹਜ਼ਾਰ ਦੀ। ਤੇ ਜ਼ਿਆਦਾ ਤੋਂ ਜ਼ਿਆਦਾ?
ਹਾਂਜੀ, ਜ਼ਿਆਦਾ ਤੋਂ ਜ਼ਿਆਦਾ ਜੀ ਆਪਣੇ ਕੋਲ ਇੱਕ ਆਪਣੇ ਪੰਜ ਲੱਖ ਦੀ ਸੇਲ ਕੀਤੀ ਹੈ ਜੀ ਅੱਜ।
ਅਵਤਾਰ ਸਿੰਘ ਹੁਣਾਂ ਨੂੰ
ਹਾਂਜੀ, ਅਵਤਾਰ ਸਿੰਘ ਉਹਨਾਂ ਨੂੰ ਪੰਜ ਲੱਖ ਦੀ ਸੇਲ ਕੀਤੀ ਹੈ ਜੀ ਆਪਾਂ ਨੇ।
ਪੰਜ ਲੱਖ ਦੀ ਝੋਟੀ ਸੇਲ ਕੀਤੀ ਆ।
ਹਾਂਜੀ,
ਠੀਕ ਆ। ਕਿਹੜੀ ਝੋਟੀ ਆ ਉਹ?
ਆਹ ਝੋਟੀ ਹੈ ਜੀ ਪਹਿਲੇ ਸੂਏ ਜੀ।
ਕਿਸਾਨ ਦੋਸਤੋ, ਪੂਰੀ ਸ਼ੌਕੀਨ ਝੋਟੀ ਆ, ਫਾਈਵ ਸਟਾਰ ਮੁਰਾ। ਕੋਈ ਜ਼ਿਆਦਾ ਇਹਦੇ ਬਾਰੇ ਬੋਲਣ ਦੀ ਜ਼ਰੂਰਤ ਵੀ ਹੈ ਨਹੀਂ ਗੀ। ਇਹਦੀ ਹਾਈਟ ਤੇ ਬੇਲ ਤੁਸੀਂ ਦੇਖੋ, ਕਲਰ ਬਲੈਕ ਔਰ ਬਹੁਤ ਸੋਹਣਾ ਅਡਰ ਬਣਾਇਆ ਹੈ ਪਹਿਲੇ ਸੂਏ। ਥਣ ਵਗੈਰਾ ਚਵਾਈ ਦੇ ਲਈ ਬਹੁਤ ਵਧੀਆ ਲੱਗੇ ਹੋਏ ਆ। ਪੂਰੀ ਸ਼ੌਕੀਨ ਝੋਟੀ ਆ, ਕੁੰਡੇ ਸਿੰਗ, ਪੂਰੀ ਸ਼ੌਕੀਨ ਝੋਟੀ ਆ ਦੋਸਤੋ, ਪਿਓਰ ਮੁਰਾ, ਕੋਈ ਬੋਲਣ ਦੀ ਜ਼ਰੂਰਤ ਹੀ ਹੈ ਨਹੀਂ ਇਹਦੇ ਬਾਰੇ।
ਇੱਧਰ ਦੇ ਨਾ ਤੇਰੇ ਬਾਰੇ ਕੋਈ ਨਹੀਂ ਸਿੱਧੀ ਕਰਨੀ ਇੱਕ ਨਹੀਂ ਨਾ ਹੁਣ।
ਕੱਲਾ ਕੱਲਾ ਥਣ, ਪੂਰੀ ਬਿੱਥੀ ਤੇ ਔਰ ਚਵਾਈ ਦੇ ਲਈ ਪੂਰਾ ਵਧੀਆ। ਵੀਰ, ਤੁਸੀਂ ਖਰੀਦੀ ਆ ਝੋਟੀ?
ਹਾਂਜੀ।
ਅਮਰਜੀਤ, ਕੀ ਡਿਟੇਲ ਆ ਝੋਟੀ ਦੀ, ਪਹਿਲਾਂ ਇਹ ਦੱਸ।
ਪਹਿਲੇ ਸੂਏ ਜੀ, ਚਾਰ ਦੰਦ ਹੈ ਜੀ ਮੂੰਹ ਤੋਂ ਜੀ।
ਦੰਦਾਂ ਤੋਂ? ਠੀਕ ਆ।
ਹਾਂਜੀ, ਬੱਚਾ ਇਹਨੇ ਕੱਟਾ ਦਿੱਤਾ ਜੀ।
ਬੱਚਾ ਨੇ ਕੀ ਦਿੱਤਾ?
ਪਿਓਰ ਮੋਹਰਾ 'ਚ ਹੈ ਜੀ, ਬੱਚਾ ਵੀ ਪਿਓਰ ਮੋਹਰਾ 'ਚ ਹੈ ਜੀ ਇਹਦਾ।
ਠੀਕ ਆ। ਕਿੰਨੇ ਦਿਨ ਹੋ ਗਏ ਬੱਚਾ ਦਿੱਤੇ ਨੂੰ ਇਹਨੂੰ?
ਇਹਨੂੰ ਬੱਚਾ ਦਿੱਤੇ ਨੂੰ ਅੱਜ ਬਾਰਾਂ ਦਿਨ ਹੋ ਗਏ ਜੀ।
ਕਿੰਨਾ ਦੁੱਧ ਕਰ ਗਈ ਹੁਣ?
ਇਸ ਟਾਈਮ ਸਤਾਰਾਂ ਜਾਂ ਅਠਾਰਾਂ ਕਿਲੋ ਐਨ ਤਿਆਰ ਹੈ ਪ੍ਰੋਪਰ ਇਹਦੇ ਨੀਚੇ ਜੀ।
ਠੀਕ ਆ।
ਹਾਂਜੀ,
ਤੇ ਕਿੰਨੇ ਮੁੱਲ 'ਚ ਵੀਰ ਖਰੀਦੀ ਆ ਤੁਸੀਂ?
ਬਾਈ ਨੇ ਡਿਮਾਂਡ ਸੱਤ ਲੱਖ ਦੀ ਕਰੀ ਨੇ, ਪੰਜ ਲੱਖ ਦਾ ਸੌਦਾ ਹੋਇਆ ਆਪਣਾ।
ਠੀਕ, ਪੰਜ ਲੱਖ ਦੀ ਤੁਸੀਂ ਖਰੀਦੀ ਆ।
ਹਾਂਜੀ।
ਕਦੋਂ ਘਰੇ ਲੈ ਕੇ ਜਾਣਾ ਇਹਨੂੰ ਹੁਣ?
ਬਸ ਜੀ।
ਅੱਜ ਅੱਜ ਘਰੇ ਲੈ ਕੇ ਜਾਓਗੇ?
ਹਾਂਜੀ, ਬਿਲਕੁਲ ਜੀ।
ਵੀਡੀਓ ਦੀ ਖਾਤਰ ਰੋਕੀ ਸੀ। ਠੀਕ ਆ।
ਤੇ ਅਮਰਜੀਤ, ਹੋਰ ਗਾਈਆਂ ਵੀ ਵੇਚਦੇ ਹੋ?
ਹਾਂਜੀ, ਆਪਣੇ ਕੋਲ ਗਾਵਾਂ ਵੀ ਹੈਗੀਆਂ ਜੀ।
ਠੀਕ ਆ, ਕਿਹੜੀ ਨਸਲ ਦੀਆਂ?
ਦੋ ਐਚ ਐਫ ਨਸਲ ਦੀਆਂ ਜੀ, ਇੱਕ ਸਾਹੀਵਾਲ ਹੈ ਜੀ।
ਠੀਕ ਆ।
ਹਾਂਜੀ।
ਦੋਸਤੋ, ਪ੍ਰੈਗਨੈਂਟ ਗਾਂ, ਹਜੇ ਸੂਣ ਦੇ ਵਿੱਚ ਦਿਨ ਰਹਿੰਦੇ ਆ।
ਹੁਣ ਚੋ ਦੋ ਦਵਾਂ ਤਾਂ ਫਿਰ ਅੰਦਰ ਕਰਾਂ ਕਾਈ
ਦੂਸਰੇ ਨੰਬਰ ਵਾਲੀ ਗਾਂ ਦੋਸਤੋ, ਇਹ ਵੀ ਪ੍ਰੈਗਨੈਂਟ ਆ। ਦੋਨੋਂ ਐਚ ਐਫ ਗਾਵਾਂ ਗੱਭਣ ਆ।
ਲੈ ਲੈ, ਉਹਨੂੰ ਵੀ
ਅਮਰਜੀਤ, ਕੀ ਡਿਟੇਲ ਆ ਦੋਨੋਂ ਗਾਵਾਂ ਦੀ?
ਦੋਨੇ ਸੂਣੇ ਵਾਲੀਆਂ ਵੀਰੇ, ਦਸ ਦਸ ਦਿਨ ਰਹਿ ਗਏ ਜੀ ਇਹਨਾਂ ਦੇ।
ਕਿਹੜੇ ਸੂਏ ਦੀਆਂ?
ਇਹ ਦੂਜੇ ਸੂਏ ਦੋਨੇ।
ਠੀਕ ਆ, ਤੇ ਕਿੰਨਾ ਕੁ ਦੁੱਧ ਕੱਢ ਦੇਣਗੀਆਂ?
ਹਾਂਜੀ, ਪੱਚੀ ਪੱਚੀ ਕਿਲੋ ਤੋਂ ਪਲੱਸ ਕੱਢ ਦੇਣੀ ਹੈ ਜੀ ਦੋਨੋਂ, ਐ ਆਰਾਮ ਨਾਲ ਦੋਨੇ ਕੱਢ ਦੇਣੀ ਹੈ ਜੀ।
ਪੰਜਾਹ ਲੀਟਰ ਦੁੱਧ ਪਲੱਸ ਕਰ ਜਾਣਗੀਆਂ ਦੋਨੇ।
ਹਾਂਜੀ,
ਠੀਕ ਆ, ਜੋਟੇ ਦਾ ਕਿੰਨਾ ਮੁੱਲ ਆ?
ਦੋ ਲੱਖ ਦਸ ਹਜ਼ਾਰ ਜੀ।
ਕਿੰਨਾ ਕੁ ਮਾਣ ਤਾਣ ਕਰ ਦੋਗੇ?
ਕਰ ਦੂੰਗੇ ਦਸ ਪੰਦਰਾਂ ਹਜ਼ਾਰ ਦਾ ਜੀ ਹੋਰ।
ਠੀਕ ਆ। ਸਾਹੀਵਾਲ ਗਾਂ ਦੋਸਤੋ, ਬੱਚਾ ਦੇ ਚੁੱਕੀ ਆ ਇਹ, ਗਰਮੀ ਘੱਟ ਮੰਨਣ ਵਾਲੀ, ਗਰਮੀਆਂ ਦਾ ਤੋਹਫਾ।
ਉਹਨੂੰ ਦੇਖ ਚੋਕ ਆਪਣੀ ਭੈਂਸ ਨਾਲੇ ਕਰਜ਼ਾ ਪਾਸ ਸੀਲ ਹੈ ਜੀ। ਐ
ਕੀ ਡਿਟੇਲ ਆ ਅਮਰਜੀਤ ਸਾਹੀਵਾਲ ਗਾਂ ਦੀ?
ਇਹਦੇ ਥੱਲੇ ਤੇਰਾਂ ਚੌਦਾਂ ਕਿਲੋ ਦੁੱਧ ਤਿਆਰ ਹੈ ਜੀ ਇਸ ਟਾਈਮ।
ਕਿਹੜੇ ਸੂਏ ਦੀ ਆ?
ਇਹ ਪਹਿਲੇ ਸੂਏ ਦੀ ਜੀ ਹੈ, ਬੱਚਾ ਇਹਨੇ ਬੱਚੀ ਦੇਈ ਹੈ ਜੀ।
ਬੱਚਾ ਇਹਨੇ ਕੀ ਦਿੱਤਾ? ਇਹ ਵੀ ਸਾਹੀ ਵਾਲੀ ਆ।
ਇਹ ਮਿਕਸ ਜੀ ਹੈ ਜੀ, ਜਰਸੀ ਮਿਕਸ ਜੀ।
ਠੀਕ ਆ, ਕਿੰਨਾ ਦੁੱਧ ਆ ਹੁਣ ਇਹਦੇ ਥੱਲੇ?
ਇਸ ਟਾਈਮ ਤੇਰਾਂ ਚੌਦਾਂ ਕਿਲੋ ਤਿਆਰ ਹੈ ਜੀ।
ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਸੂਈ ਨੂੰ ਪੰਦਰਾਂ ਦਿਨ ਹੋ ਗਏ ਜੀ।
ਠੀਕ ਆ, ਹੋਰ ਤਾਂ ਨਹੀਂ ਵੱਧਦੀ ਕਿ ਵਾਧੂ ਥੋੜ੍ਹਾ ਬਹੁਤਾ?
ਬਾਜੂ ਜੀ ਹੋਰ ਕਿਲੋ ਦੋ ਕਿਲੋ ਕੱਢਣੀ ਚੱਲੀ ਹੈ ਜੀ।
ਠੀਕ ਆ, ਤੇ ਕੀ ਮੁੱਲ ਕਰਦੇ ਹੋ ਇਹਦਾ?
ਹਾਂਜੀ, ਇਹਦਾ ਬਹੱਤਰ ਹਜ਼ਾਰ ਰੁਪਏ ਜੀ।
ਬਹੱਤਰ ਕਿੰਨੇ ਚ ਲਾਸਟ ਵੇਚ ਦਿਓਗੇ?
ਵੇਚ ਦੂੰਗਾ ਜੀ ਸਤਾਹਠ ਅਠਾਹਠ ਦੀ, ਪੈਂਹਠ ਤੱਕ ਵੇਚ ਦੂੰਗਾ ਜੀ।
ਪੈਂਹਠ ਚ ਵੇਚ ਦਿਓਗੇ।
ਹਾਂਜੀ ਹਾਂਜੀ।
ਠੀਕ ਆ। ਔਰ ਇਹ ਸਾਰੇ ਸਬਸਕ੍ਰਾਈਬਰ ਆ ਮੇਰੇ ਵੀਰ ਹੁਣੀ, ਜਿਹੜੇ ਸਕਰੀਨ ਤੇ ਤੁਸੀਂ ਦੇਖ ਰਹੇ ਹੋ। ਅਮਰਜੀਤ, ਬੋਲੀ ਕਿਹੜੀ ਆ ਇਹ?
ਕਿਹੜੀ?
ਤੁਹਾਡੇ ਏਰੀਏ ਦੀ ਬੋਲੀ ਪੁਆਧੀ ਬੋਲੀ ਆ, ਹਨਾ?
ਪੁਆਧ ਦੀ ਬੋਲੀ ਜੀ। ਹਾਂਜੀ ਹਾਂਜੀ, ਪੁਆਧੀ ਬੋਲੀ ਹੈ ਜੀ, ਅਸੀਂ ਪੁਆਧ 'ਚ ਹੈ ਜੀ।
ਠੀਕ ਆ, ਠੀਕ ਆ ਅਮਰਜੀਤ, ਧੰਨਵਾਦ ਤੁਹਾਡਾ ਬਹੁਤ।
ਠੀਕ ਹੈ ਜੀ ਵੀਰੇ, ਠੀਕ ਹੈ ਜੀ।
ਠੀਕ ਆ ਵੀਰ, ਤੁਹਾਡਾ ਵੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।